ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ। ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ, ਕਿਉਂਕਿ ਖੁਦਾ ਦੇ ਵਚਨ ਦੇ ਵਿੱਚ ਵਧਣਾ ਸਾਡੀ ਜ਼ਿੰਦਗੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣਾ ਜੀਵਨ ਖੁਦਾ ਨੂੰ ਦੇ ਦਿੰਦੇ ਹਾਂ, ਜਦੋਂ ਅਸੀਂ ਆਪਣਾ ਜੀਵਨ ਪਰਮੇਸ਼ਰ ਨੂੰ ਦੇ ਦਿੰਦੇ ਹਾਂ, ਤਾਂ ਪਰਮੇਸ਼ਰ ਉਸ ਜੀਵਨ ਨੂੰ ਜਿਹੜਾ ਆ ਬਹਾਲ ਕਰਦਾ ਹੈ ਔਰ ਆਪਣੀ ਮਰਜ਼ੀ ਦੇ ਅਨੁਸਾਰ ਚੱਲਦਾ। ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਮਰਜ਼ੀ ਨਹੀਂ ਬਲਕਿ ਖੁਦਾ ਦੀ ਮਰਜ਼ੀ ਨੂੰ ਲੈ ਕੇ ਚੱਲਦੇ ਆ, ਖੁਦਾ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੋਣ ਦਿੰਦੇ ਆ, ਤਾਂ ਪਰਮੇਸ਼ਰ ਉਹਨਾਂ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲਦਾ ਹੈ। ਮੇਰੇ ਅਜ਼ੀਜ਼ੋ, ਖੁਦਾ ਦਾ ਵਚਨ ਸਾਨੂੰ ਦੱਸਦਾ ਹੈ ਕਿ ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਨਾ ਭੁੱਲ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੀ ਤਾਲੀਮ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ, ਉਸ ਕੁਰਬਾਨੀ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ ਜਿਹੜੀ ਪਰਮੇਸ਼ਰ ਨੇ, ਯਿਸੂ ਮਸੀਹ ਨੇ ਕਰੂਸ ਦੇ ਉੱਤੇ ਚੜ੍ਹ ਕੇ ਸਾਡੇ ਲਈ ਦਿੱਤੀ। ਮੇਰੇ ਅਜ਼ੀਜ਼ੋ, ਖੁਦਾ ਦੇ ਵਚਨ ਨੂੰ ਕਦੀ ਵੀ ਈਜ਼ੀ ਨਾ ਲਓ। ਸਾਡਾ ਪਰਮੇਸ਼ਰ ਜਿਹੜਾ ਬਹੁਤ ਮਹਾਨ ਆ ਔਰ ਸਾਨੂੰ ਬੇਇੰਤਹਾ ਪਿਆਰ ਕਰਨ ਵਾਲਾ ਪਰਮੇਸ਼ਰ ਆ। ਇਸ ਧਰਤੀ ਤੇ ਰਿਸ਼ਤੇ ਨਾਤੇ ਸਭ ਹੈ, ਪਰ ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਹ ਇੱਕ ਉਹਨਾਂ ਦੀ ਇੱਕ ਲਿਮਟ ਹੈ, ਇੱਕ ਟਾਈਮ ਆ। ਇਹ ਰਿਸ਼ਤੇ ਸਾਨੂੰ ਛੱਡ ਕੇ ਜਾ ਸਕਦੇ, ਕਿਉਂਕਿ ਖੁਦਾ ਦੇ ਵਚਨ 'ਚ ਲਿਖਿਆ, ਤੇਰੀ ਮਾਂ ਤੈਨੂੰ ਛੱਡ ਸਕਦੀ ਹੈ ਜਿਹਨੇ ਤੈਨੂੰ ਨੌਂ ਮਹੀਨੇ ਆਪਣੀ ਕੁੱਖ 'ਚ ਰੱਖਿਆ, ਪਰ ਮੈਂ ਤੈਨੂੰ ਨਾ ਕਦੀ ਛੱਡਾਂਗਾ ਤੇ ਨਾ ਕਦੀ ਤਿਆਗਾਂਗਾ। ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਨੂੰ, ਯਿਸੂ ਮਸੀਹ ਨੂੰ ਆਪਣੇ ਅੱਗੇ ਰੱਖ ਕੇ ਚੱਲਦੇ ਹਾਂ, ਤਾਂ ਉਹ ਸਾਡੇ ਮਾਰਗਾਂ ਨੂੰ ਵੀ ਸਿੱਧਾ ਕਰਦਾ ਆ ਔਰ ਸਾਡੀ ਜ਼ਿੰਦਗੀ ਦੇ ਵਿੱਚ ਬਰਕਤਾਂ ਨੂੰ ਵੀ ਬਹਾਲ ਕਰਦਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਦੇ ਤੋਂ ਪਰੇ ਸਾਡੀ ਕਿਤੇ ਵੀ ਕੋਈ ਭਲਾਈ ਨਹੀਂ ਗੀ ਜਦੋਂ ਅਸੀਂ ਪਰਮੇਸ਼ਰ ਨੂੰ ਆਪਣਾ ਜੀਵਨ ਦਿੰਦੇ ਹਾਂ। ਇਸੇ ਕਰਕੇ ਜਦੋਂ ਅਸੀਂ ਖੁਦਾ ਦੇ ਵਚਨ ਨੂੰ ਦੇਖਦੇ ਹਾਂ ਤਾਂ ਖੁਦਾ ਦੇ ਨਬੀਆਂ ਨੇ ਜਿਹੜੇ ਉਹਦੇ ਅਧੀਨ ਰਹਿੰਦੇ ਸੀ, ਜਿੱਦਾਂ ਅਸੀਂ ਅਬਰਾਹਮ ਨੂੰ ਲੈ ਲੈਂਦੇ ਹਾਂ, ਪੌਲਸ ਸਿਲਾਸ ਨੂੰ ਲੈ ਲੈਂਦੇ ਹਾਂ, ਪਤਰਸ ਨੂੰ ਲੈ ਲੈਂਦੇ ਹਾਂ, ਇਹਨਾਂ ਨਬੀਆਂ ਨੂੰ, ਜਦੋਂ ਅਸੀਂ ਅਲੀਸ਼ਾ ਨੂੰ ਲੈ ਲੈਂਦੇ ਹਾਂ, ਏਲੀਆ ਨੂੰ ਲੈ ਲੈਂਦੇ ਹਾਂ, ਤਾਂ ਦੇਖੋ ਏਲੀਆ ਨੂੰ ਖੁਦਾ ਨੇ ਇੰਨਾ ਪਿਆਰ ਕੀਤਾ ਕਿ ਉਹਨੂੰ ਮੌਤ ਤੱਕ ਵੀ ਨਹੀਂ ਆਈ ਔਰ ਪਰਮੇਸ਼ਰ ਨੇ ਉਹਨੂੰ ਸਿੱਧਾ ਸਵਰਗਾਂ ਦੇ ਵਿੱਚ ਉਠਾ ਲਿਆ। ਮੇਰੇ ਅਜ਼ੀਜ਼ੋ, ਸਾਡਾ ਜੀਵਨ ਜਿਹੜਾ ਆ ਉਹਨਾਂ ਨਬੀਆਂ ਨੂੰ ਦੇਖ ਕੇ ਆਪਣੇ ਜੀਵਨ ਨੂੰ ਸਾਨੂੰ ਬਦਲਣ ਦੀ ਜ਼ਰੂਰਤ ਆ। ਔਰ ਜਦੋਂ ਅਸੀਂ ਆਪਣਾ ਜੀਵਨ ਪਰਮੇਸ਼ਰ ਨੂੰ ਦੇ ਦਿੰਦੇ, ਮੇਰੇ ਅਜ਼ੀਜ਼ੋ, ਇਹ ਜਿਹੜਾ ਦੋ ਹਜ਼ਾਰ ਪੱਚੀ ਪਰਮੇਸ਼ਰ ਨੇ ਸਾਨੂੰ ਦਿੱਤਾ ਆ, ਇਹ ਬਹੁਤ ਵੱਡੀ ਬਰਕਤ ਵਾਲੀ ਗੱਲ ਆ। ਬਹੁਤ ਸੇ ਐਸੇ ਲੋਕ ਆ ਜਿਹੜੇ ਪਿਛਲੇ ਸਾਲ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਗਏ, ਪਰ ਅਸੀਂ ਖੁਸ਼ ਨਸੀਬ ਲੋਕ ਆ ਕਿ ਜਿਹਨੇ ਸਾਨੂੰ ਇਹ ਇਹ ਨਵਾਂ ਸਾਲ, ਇਹ ਨਵਾਂ ਦਿਹਾੜਾ ਦਿੱਤਾ ਆ। ਔਰ ਇਸ ਨਵੇਂ ਸਾਲ ਦੇ ਵਿੱਚ ਕੀ ਅਸੀਂ ਆਪਣੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਦੇਣ ਨੂੰ ਜਾ ਰਹੇ ਹਾਂ? ਮੇਰੇ ਅਜ਼ੀਜ਼ੋ, ਸਾਨੂੰ ਆਪਣੇ ਜੀਵਨ ਨੂੰ ਬਦਲਣ ਦੀ ਜ਼ਰੂਰਤ ਹੈ, ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਜੀਵਨ ਦੇਣ ਦੀ ਜ਼ਰੂਰਤ ਹੈ। ਇਸੇ ਕਰਕੇ ਜਦੋਂ ਅਸੀਂ ਕਹਾਵਤਾਂ ਦੀ ਪੁਸਤਕ ਵਿੱਚ ਪੜ੍ਹਦੇ ਤਾਂ ਬੜੇ ਸੋਹਣੇ ਸੋਹਣੇ ਵਚਨ ਪਰਮੇਸ਼ਰ ਦੇ ਇਹਦੇ ਵਿੱਚ ਲਿਖੇ ਹੋਏ ਆ ਕਿ ਪਰਮੇਸ਼ਰ ਕਹਿੰਦਾ, ਜਦੋਂ ਅਸੀਂ ਤਿੰਨ ਬਾਬ ਉਹਦੀ ਸ਼ੁਰੂ ਆਇਤ ਤੋਂ, ਪਹਿਲੀ ਆਇਤ ਤੋਂ ਹੀ ਪੜ੍ਹਦੇ ਆ, ਤਾਂ ਲਿਖਿਆ, ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਨਾ ਭੁੱਲ ਔਰ ਆਪਣੇ ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ, ਕਿਉਂ ਜੋ ਉਹ ਉਮਰ ਦੀ ਲੰਬਾਈ ਅਤੇ ਜੀਉਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਮੇਰੇ ਅਜ਼ੀਜ਼ੋ, ਕਿੰਨੇ ਪਰਮੇਸ਼ਰ ਨੇ ਵਧੀਆ ਵਧੀਆ ਸੋਹਣੇ ਸੋਹਣੇ ਵਾਅਦੇ ਸਾਡੇ ਨਾਲ ਕੀਤੇ ਆ ਔਰ ਉਹ ਵਾਅਦਿਆਂ ਦਾ ਅਟਲ ਪਰਮੇਸ਼ਰ। ਉਹਨੇ ਕਿਹਾ, ਆਕਾਸ਼ ਟਲ ਜੂਗਾ, ਜ਼ਮੀਨ ਟਲ ਜੂਗੀ, ਪਰ ਮੇਰੇ ਮੂੰਹ ਦੇ ਕਹੇ ਹੋਏ ਵਚਨ ਕਦੀ ਵੀ ਨਹੀਂ ਟਲਣਗੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਆਪਣੇ ਹਿਰਦੇ ਦੇ ਉੱਤੇ ਲਿਖ ਲੈਂਦੇ ਹਾਂ, ਉਹਦੇ ਵਚਨ 'ਚ ਇਹ ਵੀ ਲਿਖਿਆ ਆ, ਕਹਿੰਦਾ ਇਹ ਵਿਵਸਥਾ ਦੀ ਪੋਥੀ ਜਿਹੜੀ ਆ ਤੇਰੇ ਹਿਰਦੇ ਤੋਂ ਕਦੀ ਵੱਖਰੀ ਨਾ ਹੋਵੇ, ਤਾਂ ਫਿਰ ਤੂੰ ਜੋ ਵੀ ਕਰੇਂਗਾ, ਜਿੱਥੇ ਵੀ ਜਾਵੇਂਗਾ, ਤੇਰਾ ਬੋਲ ਬਾਲਾ ਹੋਵੇਗਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੂੰ ਆਪਣੇ ਨਾਲ ਜੋੜ ਕੇ ਰੱਖਣ ਦੀ ਸਾਨੂੰ ਜ਼ਰੂਰਤ ਆ। ਜਿਸ ਤਰ੍ਹਾਂ ਅਸੀਂ ਜੱਕੀ ਨੂੰ ਦੇਖਦੇ ਹਾਂ, ਜੱਕੀ ਦੀ ਲਾਈਫ ਨੂੰ ਦੇਖਦੇ ਹਾਂ, ਤਾਂ ਪਰਮੇਸ਼ਰ ਨੂੰ ਕਿੱਦਾਂ ਉਹਨੇ ਆਪਣੀ ਲਾਈਫ 'ਚ ਲੈ ਕੇ ਆਂਦਾ ਔਰ ਉਹਨੇ ਉਹ ਪਾਪ ਜਿਹੜੇ ਵੀ ਉਹਨੇ ਕੀਤੇ ਸੀਗੇ, ਉਹਨੇ ਸਾਰੇ ਛੱਡ ਦਿੱਤੇ। ਉਹ ਚੁੰਗੀ ਲੈਣ ਵਾਲਾ ਸੀਗਾ, ਉਹ ਲਾਲਚੀ ਸੀਗਾ, ਲਾਲ ਦਾ ਮਤਲਬ ਕਿ ਦੌਲਤ ਦਾ ਜਿਹੜਾ ਸੀਗਾ ਲੋਭੀ ਸੀਗਾ। ਪਰ ਇਹ ਅਜ਼ੀਜ਼ੋ, ਉਹਨੇ ਦੌਲਤ ਨੂੰ, ਉਹਨੇ ਧਨ ਨੂੰ ਠੋਕਰ ਮਾਰ ਕੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਂਦਾ ਔਰ ਪਰਮੇਸ਼ਰ ਨੇ ਕਿਹਾ, ਯਿਸੂ ਮਸੀਹ ਨੇ ਕਿਹਾ, ਅੱਜ ਇਸ ਘਰ ਵਿੱਚ, ਅੱਜ ਇਸ ਜ਼ਿੰਦਗੀ ਦੇ ਵਿੱਚ ਮੁਕਤੀ ਆਈ ਆ। ਸਾਡੀ ਜ਼ਿੰਦਗੀ 'ਚ ਮੁਕਤੀ ਕਦੋਂ ਆਵੇਗੀ? ਜਦੋਂ ਅਸੀਂ ਆਪਣੇ ਪਰਮੇਸ਼ਰ ਨੂੰ, ਆਪਣੇ ਯਿਸੂ ਮਸੀਹ ਨੂੰ ਆਪਣੇ ਜੀਵਨ 'ਚ ਰੱਖਾਂਗੇ ਔਰ ਜਦੋਂ ਅਸੀਂ ਯਿਸੂ ਮਸੀਹ ਨੂੰ ਆਪਣੇ ਜੀਵਨ ਦਾ ਆਧਾਰ ਲੈ ਕੇ ਚੱਲਾਂਗੇ। ਮੇਰੇ ਅਜ਼ੀਜ਼ੋ, ਅੱਜ ਮੈਂ ਦੇਖਦੀ ਹਾਂ, ਬਹੁਤ ਦੁਨੀਆ ਦੇਖਦੇ ਹਾਂ ਕਿ ਲੋਕ ਕਹਿੰਦੇ ਕਿ ਅਸੀਂ ਐਕਟਰਾਂ ਦੇ ਫੈਨ ਹਾਂ। ਕੋਈ ਕਹਿੰਦਾ ਮੈਂ ਸਲਮਾਨ ਖਾਨ ਦਾ ਫੈਨ ਹਾਂ, ਕੋਈ ਕਹਿੰਦਾ ਮੈਂ ਸਨੀ ਦਿਓਲ ਦਾ ਫੈਨ ਹਾਂ। ਔਰ ਮੇਰੇ ਅਜ਼ੀਜ਼ੋ, ਸਾਨੂੰ ਕਿਹਦੇ ਫੈਨ ਬਣਨਾ ਆ? ਉਹ ਸਾਡੇ ਵਰਗੇ ਇੱਕ ਆਮ ਇਨਸਾਨ ਆ, ਪਾਪੀ ਆ, ਗੁਨਾਹਗਾਰ ਆ, ਉਹ ਵੀ ਸਾਡੇ ਵਰਗੇ ਇਨਸਾਨ ਆ। ਸਾਨੂੰ ਇਨਸਾਨਾਂ ਦੇ ਫੈਨ ਨਹੀਂ ਬਣਨਾ, ਇਨਸਾਨਾਂ ਨੂੰ ਆਪਣਾ ਆਈਡੀਅਲ ਨਹੀਂ ਬਣਾ ਕੇ ਚੱਲਣਾ, ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਆਈਡੀਅਲ ਬਣਾ ਕੇ ਚੱਲਣਾ ਆ। ਅਸੀਂ ਯਿਸੂ ਮਸੀਹ ਦੇ ਫੈਨ ਬਣਨਾ ਆ ਅਸੀਂ, ਤਾਂ ਕਿ ਯਿਸੂ ਮਸੀਹ ਸਾਡੇ ਲਈ ਸਵਰਗ ਦੇ ਦਰਵਾਜ਼ੇ ਖੋਲ੍ਹੇ। ਮੇਰੇ ਅਜ਼ੀਜ਼ੋ, ਖੁਦਾ ਦੇ ਰਾਜ ਦੇ ਵਿੱਚ ਉਹੀ ਸ਼ਾਮਲ ਹੋ ਸਕਦੇ ਆ ਜਿਹੜੇ ਉਹਦੇ ਵਚਨਾਂ ਦੇ ਅਨੁਸਾਰ ਚੱਲਦੇ ਆ। ਮੇਰੇ ਅਜ਼ੀਜ਼ੋ, ਸਾਡਾ ਜੀਵਨ ਜਿਹੜਾ ਆ ਇਹ ਪ੍ਰਭੂ ਯਿਸੂ ਨਾਸਰੀ ਦਾ ਜੀਵਨ ਹੈ, ਕਿਉਂਕਿ ਉਹਨੇ ਸਾਨੂੰ ਮੁੱਲ ਖਰੀਦਿਆ ਆਪਣਾ ਕੀਮਤੀ ਲਹੂ ਬਹਾ ਕੇ। ਸੋ ਮੇਰੇ ਅਜ਼ੀਜ਼ੋ, ਜਦੋਂ ਪਰਮੇਸ਼ਰ ਨੇ ਆਪਣਾ ਪਵਿੱਤਰ ਲਹੂ ਸਾਡੇ ਲਈ ਬਹਾਇਆ, ਸਾਨੂੰ ਬੇਪਨਾਹ ਪਿਆਰ ਕੀਤਾ ਔਰ ਸਾਡੇ ਪਾਪਾਂ ਨੂੰ ਆਪਣੀ ਪਿੱਠ ਦੇ ਪਿੱਛੇ ਚ ਸਿੱਟ ਦਿੱਤਾ, ਤਾਂ ਮੇਰੇ ਅਜ਼ੀਜ਼ੋ, ਸਾਨੂੰ ਵੀ ਚਾਹੀਦਾ ਆ ਕਿ ਆਪਣੇ ਪ੍ਰਭੂ ਨੂੰ ਪਹਿਲ ਦੇ ਕੇ ਚੱਲੀਏ, ਆਪਣੇ ਜੀਵਨ ਨੂੰ ਉਹਦੇ ਹੱਥਾਂ ਦੇ ਵਿੱਚ ਦਈਏ। ਔਰ ਜਦੋਂ ਅਸੀਂ ਆਪਣੇ ਜੀਵਨ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦੇਵਾਂਗੇ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਖੁਦਾ ਸਾਨੂੰ ਆਕਾਸ਼ ਦੀਆਂ ਹੀ ਨਹੀਂ ਬਲਕਿ ਇਸ ਧਰਤੀ ਦੀਆਂ ਵੀ ਬਰਕਤਾਂ ਨਾਲ ਬਹਾਲ ਕਰੇਗਾ। ਜਦੋਂ ਅਸੀਂ ਉਹਦੇ ਨਬੀਆਂ ਨੂੰ ਦੇਖਦੇ ਹਾਂ, ਅਬਰਾਹਮ ਨੂੰ ਦੇਖਦੇ ਹਾਂ, ਅਬਰਾਹਮ ਕਿਸ ਤਰ੍ਹਾਂ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲਿਆ ਔਰ ਕਿਸ ਤਰ੍ਹਾਂ ਉਹਨੇ ਆਪਣੀ ਜੀਵਨ ਸ਼ੈਲੀ ਨੂੰ ਖੁਦਾ ਦੇ ਹੱਥਾਂ ਦੇ ਵਿੱਚ ਦਿੱਤਾ। ਮੇਰੇ ਅਜ਼ੀਜ਼ੋ, ਉਹ ਖੁਦਾ ਦੇ ਵਚਨਾਂ ਤੇ ਚੱਲਿਆ ਔਰ ਪਰਮੇਸ਼ਰ ਨੇ ਉਹਨੂੰ ਵੱਡੀਆਂ ਵੱਡੀਆਂ ਬਰਕਤਾਂ ਦੇ ਨਾਲ ਬਹਾਲ ਕੇ ਦਿੱਤਾ। ਉਹਨੇ ਆਪਣਾ ਘਰਾਣਾ ਛੱਡ ਦਿੱਤਾ, ਆਪਣਾ ਪਰਿਵਾਰ ਛੱਡ ਦਿੱਤਾ। ਉਹਨੇ ਪਰਮੇਸ਼ਰ ਨੇ ਜਦੋਂ ਉਹਨੂੰ ਕਿਹਾ ਕਿ ਆਪਣਾ ਘਰਾਣਾ ਤੇ ਆਪਣਾ ਖਾਨਦਾਨ, ਆਪਣਾ ਸਾਰਾ ਸ਼ਹਿਰ, ਆਪਣਾ ਦੇਸ਼ ਛੱਡ ਔਰ ਮੇਰੇ ਪਿੱਛੇ ਚੱਲ। ਮੇਰੇ ਅਜ਼ੀਜ਼ੋ, ਉਹਨੇ ਪਰਮੇਸ਼ਰ ਨਾਲ ਕੋਈ ਵੀ ਸਵਾਲ ਜਵਾਬ ਨਹੀਂ ਕੀਤਾ। ਸੋ ਮੇਰੇ ਅਜ਼ੀਜ਼ੋ, ਸਾਨੂੰ ਵੀ ਉਹਨਾਂ ਦੀ ਤਰ੍ਹਾਂ ਪਰਮੇਸ਼ਰ ਦੇ ਸ ਅੱਗੇ ਸਵਾਲ ਜਵਾਬ ਨਹੀਂ ਕਰਨਾ ਚਾਹੀਦਾ। ਕਦੀ ਵੀ ਅਸੀਂ ਕਿੱਦਾਂ ਦੇ ਵੀ ਹਾਲਾਤਾਂ ਦੇ ਵਿੱਚ ਹੋਈਏ, ਸਾਨੂੰ ਕਦੀ ਵੀ ਪਰਮੇਸ਼ਰ ਦੇ ਨਾਲ, ਯਿਸੂ ਮਸੀਹ ਨਾਲ ਗਿਲਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਸਾਡੀਆਂ ਜ਼ਰੂਰਤਾਂ ਨੂੰ ਸਾਡੇ ਮੰਗਣ ਤੋਂ ਪਹਿਲਾਂ ਜਾਣਦਾ ਆ। ਮੇਰੇ ਅਜ਼ੀਜ਼ੋ, ਸਾਡਾ ਜੀਵਨ ਜਿਹੜਾ ਆ ਉਹ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਚੱਲਣਾ ਚਾਹੀਦਾ ਆ। ਆਓ ਅਸੀਂ ਇਸ ਨਵੇਂ ਸਾਲ ਦੇ ਵਿੱਚ ਜਿਹੜਾ ਖੁਦਾ ਨੇ ਸਾਨੂੰ ਦਿੱਤਾ ਆ, ਸਾਨੂੰ ਖੁਦਾ ਦੇ ਨਾਲ ਵਾਅਦਾ ਕਰਨਾ ਚਾਹੀਦਾ ਹੈ ਕਿ ਹੇ ਪਿਤਾ, ਜੋ ਵੀ ਸਾਡੇ ਕੋਲ ਪਿਛਲੇ ਸਾਲ ਦੇ ਵਿੱਚ ਗਲਤੀਆਂ ਹੋ ਗਈਆਂ, ਜਾਂ ਕਿਸੇ ਦਾ ਬੁਰਾ ਹੋ ਗਿਆ, ਜਾਂ ਕਿਸੇ ਨੂੰ ਬੁਰਾ ਬੋਲ ਹੋ ਗਿਆ, ਜਾਂ ਨਸ਼ੇ ਹੋ ਗਏ, ਜਾਂ ਕੁਛ ਵੀ ਗਲਤ ਨਾਨਾ ਪ੍ਰਕਾਰ ਦੇ ਗੁਨਾਹ ਹੋ ਗਏ, ਤਾਂ ਹੇ ਪਿਤਾ, ਹੇ ਅੱਬਾ, ਅੱਜ ਅਸੀਂ ਆਪਣੇ ਉਹਨਾਂ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਮੰਨ ਕੇ ਉਹਨਾਂ ਨੂੰ ਛੱਡਦੇ ਹਾਂ ਔਰ ਆਪਣੇ ਪ੍ਰਭੂ ਯਿਸੂ ਨਾਸਰੀ ਵੱਲ ਨੂੰ ਰੁਖ ਕਰਦੇ ਹਾਂ ਔਰ ਉਹਦੇ ਮਾਰਗਾਂ ਦੇ ਉੱਤੇ ਚੱਲਦੇ ਹਾਂ। ਮੇਰੇ ਅਜ਼ੀਜ਼ੋ, ਜਦੋਂ ਸੱਚਮੁੱਚ ਅਸੀਂ ਖੁਦਾ ਦੇ ਮਾਰਗਾਂ ਤੇ ਚੱਲਦੇ ਹਾਂ ਤਾਂ ਉਹ ਸਾਡੀਆਂ ਜ਼ਿੰਦਗੀਆਂ ਨੂੰ ਬਹਾਲ ਕਰਦਾ ਆ, ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਬਰਕਤਾਂ ਦੇ ਨਾਲ ਬਹਾਲ ਕਰਦਾ, ਕਿਉਂਕਿ ਪਰਮੇਸ਼ਰ ਦਾ ਵਾਅਦਾ ਆ ਕਿ ਮੈਂ ਅਗਰ ਤੁਸੀਂ ਮੇਰੇ ਨਾਲ ਵਫਾਦਾਰ ਰਹੋਗੇ ਤਾਂ ਮੈਂ ਵੀ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਨਾਲ ਵਫਾਦਾਰ ਰਵਾਂਗਾ। ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅਗਰ ਅੱਜ ਸਾਡੇ ਕੋਲ ਜੌਬ ਨਹੀਂ ਗੀ, ਅੱਜ ਅਗਰ ਸਾਡੇ ਕੋਲ ਗਰੀਬੀ ਆ, ਬਿਮਾਰੀ ਆ ਜਾਂ ਦੁੱਖ ਆ, ਕਿਸੇ ਵੀ ਤਰ੍ਹਾਂ ਦੇ ਸੰਕਟ ਹੈ, ਤਾਂ ਮੇਰੇ ਅਜ਼ੀਜ਼ੋ, ਅੱਜ ਹੀ ਜਦੋਂ ਅਸੀਂ ਆਪਣਾ ਜੀਵਨ ਖੁਦਾ ਦੇ ਹੱਥਾਂ ਦੇ ਵਿੱਚ ਦੇਵਾਂਗੇ ਤਾਂ ਪਰਮੇਸ਼ਰ ਸਾਡੀਆਂ ਸਾਰੀਆਂ ਮਾਂਦਗੀਆਂ, ਕਮਜ਼ੋਰੀਆਂ ਨੂੰ ਉਠਾ ਲਵੇਗਾ, ਕਿਉਂਕਿ ਪਰਮੇਸ਼ਰ ਬੇਪਨਾਹ ਸਾਨੂੰ ਮੁਹੱਬਤ ਕਰਨ ਵਾਲਾ ਪਰਮੇਸ਼ਰ ਆ। ਉਹ ਕਹਿੰਦਾ, ਮੈਂ ਤੈਨੂੰ ਕਦੀ ਨਹੀਂ ਛੱਡਾਂਗਾ, ਮੈਂ ਤੈਨੂੰ ਕਦੀ ਨਹੀਂ ਤਿਆਗਾਂਗਾ। ਇਹ ਜਿਹੜੀ ਵਿਵਸਥਾ ਦੀ ਪੋਥੀ ਅਗਰ ਤੇਰੇ ਦਿਲ ਤੋਂ ਕਦੀ ਵੱਖਰੀ ਨਾ ਹੋਵੇ, ਅਗਰ ਤੇਰੇ ਹਿਰਦੇ ਤੋਂ ਕਦੀ ਵੱਖਰੀ ਨਾ ਹੋਵੇ, ਤੇਰੀ ਜ਼ੁਬਾਨ ਤੋਂ ਕਦੀ ਵੱਖਰੀ ਨਾ ਹੋਵੇ, ਅਗਰ ਤੂੰ ਮੇਰੇ ਮਾਰਗਾਂ ਤੇ ਚੱਲੇ, ਤਾਂ ਮੇਰੇ ਅਜ਼ੀਜ਼ੋ, ਖੁਦਾ ਦਾ ਵਾਅਦਾ ਹੈ ਕਿ ਮੈਂ ਤੁਹਾਨੂੰ ਬਹਾਲ ਕਰਾਂਗਾ, ਮੈਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਬਹਾਲ ਕਰਾਂਗਾ। ਸੋ ਮੇਰੇ ਅਜ਼ੀਜ਼ੋ, ਜਿਹੜਾ ਅਸੀਂ ਵਚਨ ਅੱਜ ਦੇਖ ਰਹੇ ਹਾਂ ਕਿ ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਨਾ ਭੁੱਲ। ਮੇਰੇ ਅਜ਼ੀਜ਼ੋ, ਸ਼ੈਤਾਨ ਸਾਨੂੰ ਬਹੁਤ ਗੱਲਾਂ 'ਚ ਭਰਮਾਉਂਦਾ ਆ, ਸਾਡੇ ਥਾਟ ਚੇਂਜ ਕਰਦਾ ਆ, ਸਾਡੀਆਂ ਸੋਚਾਂ ਨੂੰ, ਸਾਡੇ ਵਿਚਾਰਾਂ ਦੇ ਰਾਹੀਂ ਉਹ ਸਾਨੂੰ ਗਲਤ ਗਲਤ ਰਾਹਾਂ ਤੇ ਚਲਾਉਣ ਦੀ ਕੋਸ਼ਿਸ਼ ਕਰਦਾ। ਪਰ ਮੇਰੇ ਅਜ਼ੀਜ਼ੋ, ਸ਼ੈਤਾਨ ਇੰਨਾ ਸ਼ਕਤੀਸ਼ਾਲੀ ਨਹੀਂ ਕਿ ਉਹ ਸਾਨੂੰ ਸਾਡੇ ਪ੍ਰਭੂ ਯਿਸੂ ਨਾਸਰੀ ਦੇ ਪ੍ਰੇਮ ਤੋਂ ਵੱਖਰਾ ਕਰ ਸਕੇ। ਸਾਨੂੰ ਕਦੀ ਵੀ ਉਹਦੀਆਂ ਗੱਲਾਂ ਵਿੱਚ ਆਉਣ ਦੀ ਜ਼ਰੂਰਤ ਨਹੀਂ। ਮੇਰੇ ਅਜ਼ੀਜ਼ੋ, ਅਸੀਂ ਖੁਦ ਸ਼ੈਤਾਨ ਨੂੰ ਮੌਕਾ ਦਿੰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਸ਼ੈਤਾਨ 'ਚ ਇੰਨੀ ਪਾਵਰ ਨਹੀਂ ਕਿ ਉਹ ਸਾਨੂੰ ਫੁਸਲਾ ਸਕੇ। ਮੇਰੇ ਅਜ਼ੀਜ਼ੋ, ਜਦੋਂ ਸਾਡਾ ਈਮਾਨ ਮਜ਼ਬੂਤ ਹੋਊਗਾ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਮਜ਼ਬੂਤ ਹੋਵਾਂਗੇ, ਤਾਂ ਸ਼ੈਤਾਨ ਕਦੀ ਵੀ ਸਾਨੂੰ ਭੜਕਾ ਨਹੀਂ ਸਕਦਾ। ਮੇਰੇ ਅਜ਼ੀਜ਼ੋ, ਸ਼ੈਤਾਨ ਦੀ ਜਿਹੜੀ ਸ਼ਕਤੀ ਆ ਉਹ ਪਲ ਛਿਣ ਦੀ ਆ ਔਰ ਖੁਦਾ ਦੀ ਜਿਹੜੀ ਆ ਉਹ ਸਦਾ ਦੀ ਆ, ਔਰ ਜਿਹੜੇ ਉਹਦੇ ਅਧੀਨ ਹੋ ਕੇ ਚੱਲਦੇ ਆ। ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ, ਕਿਉਂ ਜੋ ਉਹ ਉਮਰ ਦੀ ਲੰਬਾਈ, ਜਿਊਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਦਇਆ ਅਤੇ ਸੱਚਾਈ ਤੈਨੂੰ ਨਾ ਛੱਡਣ। ਉਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ, ਤਾਂ ਤੂੰ ਪਰਮੇਸ਼ਰ ਅਤੇ ਆਦਮੀ ਦੀਆਂ ਨਜ਼ਰਾਂ ਵਿੱਚ ਕਿਰਪਾ ਅਤੇ ਨੇਕਨਾਮੀ ਪਾਵੇਂਗਾ। ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ। ਮੇਰੇ ਅਜ਼ੀਜ਼ੋ, ਦੇਖੋ ਖੁਦਾ ਦੇ ਕਿੱਡੇ ਕਿੱਡੇ ਵਾਅਦੇ ਆ ਸਾਡੀ ਜ਼ਿੰਦਗੀ ਦੇ ਵਿੱਚ। ਸਾਨੂੰ ਕਦੀ ਵੀ ਆਪਣੀ ਸਮਝ ਤੇ ਇਤਬਾਰ ਨਹੀਂ ਕਰਨਾ ਚਾਹੀਦਾ। ਸਾਨੂੰ ਕਦੀ ਵੀ ਆਪਣੇ ਆਪ ਨੂੰ ਬਹੁਤੇ ਬੁੱਧਵਾਨ ਨਹੀਂ ਸਮਝਣਾ ਚਾਹੀਦਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣੇ ਆਪ ਨੂੰ ਹਲੀਮ ਕਰਦੇ ਹਾਂ, ਖੁਦਾ ਦੇ ਅਧੀਨ ਕਰਦੇ ਹਾਂ, ਤਾਂ ਪਰਮੇਸ਼ਰ ਸਾਡੇ ਲਈ ਵੱਡੀਆਂ ਵੱਡੀਆਂ ਬਰਕਤਾਂ ਬਹਾਲ ਕਰਦਾ ਆ। ਸੋ ਦੇਖੋ ਖੁਦਾ ਦੇ ਵਚਨ ਦੇ ਵਿੱਚ ਕਿੱਡੇ ਵੱਡੇ ਵੱਡੇ ਵਾਅਦੇ ਆਪਣੇ ਬੱਚਿਆਂ ਦੇ ਲਈ ਆ। ਸੋ ਅੱਜ ਸਾਨੂੰ ਜ਼ਰੂਰਤ ਆ ਆਪਣਾ ਜੀਵਨ ਜਿਹੜਾ ਆ ਪ੍ਰਭੂ ਯਿਸੂ ਨਾਸਰੀ ਦੇ ਹੱਥਾਂ ਦੇ ਵਿੱਚ ਦੇਣ ਦੀ। ਉਹ ਕਹਿੰਦਾ, ਸੱਚਾਈ ਅਤੇ ਇਮਾਨਦਾਰੀ, ਵਫਾਦਾਰੀ ਇਹ ਤੈਨੂੰ ਕਦੀ ਨਾ ਛੱਡਣ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਜਾਂਦੇ ਹਾਂ, ਤਾਂ ਲੋਕ ਜਦੋਂ ਸਾਡੇ ਜੀਵਨ ਨੂੰ ਦੇਖਦੇ ਆ, ਤਾਂ ਉਹ ਸੱਚਮੁੱਚ ਸਾਡੇ ਪਰਮੇਸ਼ਰ ਦੀ ਵਡਿਆਈ ਕਰਦੇ ਆ ਕਿ ਇਹ ਪਰਮੇਸ਼ਰ ਦੇ ਬੱਚੇ ਆ, ਇਹ ਪਰਮੇਸ਼ਰ ਦੀ ਔਲਾਦ ਆ। ਕਿੰਨਾ ਵੱਡਾ ਵਾਅਦਾ ਪਰਮੇਸ਼ਰ ਨੇ ਸਾਨੂੰ ਦਿੱਤਾ ਔਰ ਕਿੰਨਾ ਵੱਡਾ ਅਹੁਦਾ ਵੀ ਪਰਮੇਸ਼ਰ ਨੇ ਸਾਨੂੰ ਦਿੱਤਾ। ਕਹਿੰਦਾ, ਮੈਂ ਤੁਹਾਨੂੰ ਆਪਣੇ ਧੀਆਂ ਪੁੱਤਰ ਬਣਾਵਾਂਗਾ। ਮੇਰੇ ਅਜ਼ੀਜ਼ੋ, ਧੀਆਂ ਪੁੱਤਰ ਕੌਣ ਹੁੰਦੇ ਆ? ਜਿਹੜੇ ਮਾਂ-ਬਾਪ ਦੇ ਕਹਿਣੇ ਵਿੱਚ ਹੋਣ, ਜਿਹੜੇ ਮਾਂ-ਬਾਪ ਦੀ ਗੱਲ ਨੂੰ ਮੰਨਣ ਵਾਲੇ ਹੋਣ। ਉਹ ਧੀਆਂ ਪੁੱਤਰ ਨਹੀਂ ਜਿਹੜੇ ਮਾਂ-ਬਾਪ ਦੀ ਵਚਨਾਂ ਦੀ, ਮਾਂ-ਬਾਪ ਦੀ ਆਗਿਆਕਾਰੀ ਨਾ ਕਰਨ, ਮਾਂ-ਬਾਪ ਦੀ ਗੱਲ ਨੂੰ ਨਾ ਮੰਨਣ। ਮੇਰੇ ਅਜ਼ੀਜ਼ੋ, ਅਗਰ ਅਸੀਂ ਪਰਮੇਸ਼ਰ ਦੇ ਪਿਆਰੇ ਧੀਆਂ ਪੁੱਤਰ ਬਣਨਾ ਚਾਹੁੰਦੇ ਹਾਂ, ਤਾਂ ਸਾਨੂੰ ਉਹਦੇ ਵਚਨਾਂ ਤੇ ਵੀ ਚੱਲਣ ਦੀ ਜ਼ਰੂਰਤ ਆ। ਮੇਰੇ ਅਜ਼ੀਜ਼ੋ, ਪ੍ਰਭੂ ਸਾਨੂੰ ਬਹੁਤ ਪਿਆਰ ਕਰਦਾ ਆ। ਔਰ ਮੇਰੇ ਅਜ਼ੀਜ਼ੋ, ਜਦੋਂ ਪ੍ਰਭੂ ਸਾਨੂੰ ਪਿਆਰ ਕਰਦਾ ਆ, ਤਾਂ ਮੇਰੇ ਅਜ਼ੀਜ਼ੋ, ਇਸ ਧਰਤੀ ਤੇ ਰਹਿੰਦਿਆਂ ਹੋਇਆਂ ਸਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਸਾਨੂੰ ਇਹ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਕਈ ਲੋਕ ਬਹੁਤ ਸੋਚਦੇ ਆ, ਫਲਾਨਾ ਮੇਰਾ ਭਰਾ, ਮੇਰੀ ਭੈਣ, ਮੇਰਾ ਪਤੀ, ਮੇਰੀ ਪਤਨੀ, ਮੇਰੇ ਮਾਂ-ਬਾਪ ਜਾਂ ਮੇਰੇ ਰਿਸ਼ਤੇਦਾਰ ਮੈਨੂੰ ਪਿਆਰ ਨਹੀਂ ਕਰਦੇ, ਮੈਂ ਇਕੱਲਾ ਆ। ਮੇਰੇ ਅਜ਼ੀਜ਼ੋ, ਇਹ ਕਦੀ ਨਾ ਸੋਚੋ। ਪਰਮੇਸ਼ਰ ਸਾਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਦਾ, ਉਹ ਹਮੇਸ਼ਾ ਸਾਡੇ ਅੰਗ ਸੰਗ ਹੈ। ਉਹ ਕਹਿੰਦਾ, ਨਾ ਡਰ, ਨਾ ਘਬਰਾ, ਮੈਂ ਹਮੇਸ਼ਾ ਤੇਰੇ ਨਾਲ ਆ। ਸੋ ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਖੁਦਾ ਨੂੰ ਆਪਣੇ ਹੱਥ ਖੁਦਾ ਦੇ ਹੱਥਾਂ ਵਿੱਚ ਆਪਣੇ ਆਪ ਨੂੰ ਸੌਂਪ ਦੇਣਾ ਹੈ। ਸੋ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਹੁਤ ਜ਼ਿਆਦਾ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਚਨਾਂ ਦੇ ਵਿੱਚ ਹਮੇਸ਼ਾ ਵਧਦੇ ਜਾਓ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਾਂਗੀ। ਹਾਲੇਲੂਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਔਰ ਇਹਨਾਂ ਬੱਚਿਆਂ ਨੂੰ ਮੈਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ। ਇਹ ਨਵਾਂ ਸਾਲ ਜਿਹੜਾ ਤੂੰ ਪਿਤਾ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਆ, ਪ੍ਰਭੂ ਜੀ, ਇਹ ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ, ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬਹਾਲੀ ਨੂੰ ਲੈ ਕੇ ਆਵੇ। ਅਗਰ ਕੋਈ ਗਰੀਬ ਆ, ਅਗਰ ਕੋਈ ਬਿਮਾਰ ਆ, ਅਗਰ ਕੋਈ ਬੇਘਰ ਆ, ਅਗਰ ਕੋਈ ਬੇਔਲਾਦ ਆ, ਅਗਰ ਕੋਈ ਕਰਜ਼ਿਆਂ ਦੇ ਬੋਝ ਥੱਲੇ ਆ, ਅਗਰ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਫਸੇ ਆ, ਤਾਂ ਪਿਤਾ ਪਰਮੇਸ਼ਰ ਤੂੰ ਉਹਨਾਂ ਨੂੰ ਬਹਾਲ ਕਰ। ਪਿਤਾ ਪਰਮੇਸ਼ਰ, ਇਹਨਾਂ ਕਮੀਆਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੱਢ। ਪਿਤਾ ਪਰਮੇਸ਼ਰ, ਪਿਤਾ, ਇਹਨਾਂ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਮੈਂ ਨਹੀਂ ਜਾਣਦੀ, ਤੂੰ ਜਾਣਦਾ ਆ। ਔਰ ਸੱਚਮੁੱਚ ਪਿਤਾ, ਜਿਹੜੇ ਤੇਰੇ ਬੱਚੇ ਤੇਰੇ ਤੇ ਈਮਾਨ ਰੱਖਦੇ ਨੇ, ਵਿਸ਼ਵਾਸ ਰੱਖਦੇ ਨੇ, ਤੂੰ ਕਿਹਾ ਉਹਨਾਂ ਦੇ ਲਈ ਮੈਂ ਵੱਡੇ ਵੱਡੇ ਮਾਰਗਾਂ ਨੂੰ, ਵੱਡੀਆਂ ਵੱਡੀਆਂ ਬਰਕਤਾਂ ਨੂੰ ਲੈ ਕੇ ਆਵਾਂਗਾ। ਮੇਰੇ ਪਰਮੇਸ਼ਰ, ਇਹਨਾਂ ਬੱਚਿਆਂ ਦੇ ਉੱਤੇ ਤੁਹਾਡੀ ਆਸ਼ੀਸ਼, ਤੁਹਾਡੀ ਕਿਰਪਾ, ਤੁਹਾਡੀ ਦਇਆ ਹਮੇਸ਼ਾ ਬਣੀ ਰਹੇ। ਇਹ ਤੇਰੇ ਬੱਚੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ। ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਤੇ ਦਇਆ, ਕਿਰਪਾ ਤੇ ਅਨੁਗ੍ਰਹਿ ਕਰ। ਇਹ ਨਵਾਂ ਸਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀਆਂ ਬਰਕਤਾਂ ਤੇ ਆਸ਼ੀਸ਼ਾਂ ਨੂੰ ਲੈ ਕੇ ਆਉਣਾ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਸੋ ਖੁਦਾ ਤੁਹਾਨੂੰ ਬਰਕਤ ਦੇਵੇ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ।